ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੀਆਂ ਮੁਸ਼ਕਲਾਂ ਹੁਣ ਲਗਾਤਾਰ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਬੀਤੇ ਦਿਨਾਂ ਦੌਰਾਨ ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਜਿਸ ਦੇ ਵਿੱਚ ਉਹਨਾਂ ਨੇ ਮੰਤਰੀ ਹਰਭਜਨ ਸਿੰਘ ਈਟੀਓ ਨੂੰ ਕਿਹਾ ਸੀ ਕਿ ਬੈਂਡ ਵਜਾ ਦਿਆਂਗੇ, ਯਾਨੀ ਕਿ ਉਹਨਾਂ ਦੇ ਬੈਂਡ ਵਜਾ ਦਿਆਂਗੇ। ਔਰ ਉਸ ਤੋਂ ਬਾਅਦ ਇਸ ਬਿਆਨ ਤੋਂ ਬਾਅਦ ਇਸ ਤੇ ਸਿਆਸਤ ਇੰਨੀ ਗਰਮਾਈ ਕਿ ਪੂਰੀ ਆਪ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ। ਔਰ ਉਸ ਤੋਂ ਬਾਅਦ ਹੁਣ Punjab ਦੇ ਐਸਸੀ ਕਮਿਸ਼ਨ ਦੇ ਵੱਲੋਂ ਇਸ ਦਾ ਨੋਟਿਸ ਵੀ ਲਿਆ ਗਿਆ ਔਰ ਐਸਸੀ ਕਮਿਸ਼ਨ ਦੇ ਜਿਹੜੇ ਚੇਅਰਪਰਸਨ ਨੇ ਜਸਵੀਰ ਸਿੰਘ ਗੜੀ, ਉਹਨਾਂ ਦੇ ਵੱਲੋਂ ਪ੍ਰਤਾਪ ਸਿੰਘ ਬਾਜਵਾ ਨੂੰ ਇੱਕ ਨੋਟਿਸ ਜਾਰੀ ਕਰ ਦਿੱਤਾ ਗਿਆ ਔਰ ਗਿਆਰਾਂ ਫਰਵਰੀ ਨੂੰ ਉਹਨਾਂ ਨੂੰ ਪੇਸ਼ ਹੋਣ ਦੇ ਹੁਕਮ ਜਾਰੀ ਕੀਤੇ ਗਏ ਨੇ। ਇਹ ਨੋਟਿਸ ਆ ਜਿਹੜਾ ਇਹ ਜਸਵੀਰ ਸਿੰਘ ਗੜੀ ਹੋਰਾਂ ਵੱਲੋਂ ਜਾਰੀ ਕੀਤਾ ਗਿਆ, ਯਾਨੀ ਕਿ Punjab ਦੇ ਐਸਸੀ ਕਮਿਸ਼ਨ ਦੇ ਵੱਲੋਂ ਹੁਣ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ, ਕਿਉਂਕਿ ਬੀਤੇ ਦਿਨਾਂ ਦੌਰਾਨ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਬਿਆਨ ਦੇ ਵਿੱਚ ਕਿਹਾ ਸੀ ਕਿ ਬੈਂਡ ਵਜਾ ਦਿਆਂਗੇ, ਖਾਸ ਕਰਕੇ ਜਿਹੜੇ ਮੰਤਰੀ ਹਰਭਜਨ ਸਿੰਘ ਈਟੀਓ ਨੇ ਉਹਨਾਂ ਨੂੰ ਲੈ ਕੇ ਇਹ ਬਿਆਨ ਦਿੱਤਾ ਗਿਆ ਸੀ। ਔਰ ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਨੇ ਜਿਹੜੇ ਉਹ ਹੁਣ ਉਹਨਾਂ ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ ਔਰ ਇਸ ਬਿਆਨ ਤੋਂ ਬਾਅਦ ਆਪ ਆ ਜਿਹੜੀ ਉਹ ਲਗਾਤਾਰ ਗੁੱਸੇ ਦੇ ਵਿੱਚ ਹੈ। ਆਪ ਦੇ ਵੱਲੋਂ ਅੱਜ ਚੰਡੀਗੜ੍ਹ ਦੇ ਵਿੱਚ ਵੱਡਾ ਹੱਲਾ ਬੋਲਿਆ ਗਿਆ Congress ਉੱਤੇ, ਖਾਸ ਕਰਕੇ ਪ੍ਰਤਾਪ ਸਿੰਘ ਬਾਜਵਾ ਦੀ ਕੋਠੀ ਘੇਰੀ ਗਈ ਔਰ ਇਸ ਦੌਰਾਨ ਚੰਡੀਗੜ੍ਹ ਪੁਲਿਸ ਨੇ ਹਾਲਾਂਕਿ ਕਈ ਆਪ ਦੇ ਆਗੂਆਂ ਨੂੰ ਤੇ ਵਰਕਰਾਂ ਨੂੰ ਹਿਰਾਸਤ ਵਿੱਚ ਲਿਆ ਔਰ ਉਸ ਤੋਂ ਬਾਅਦ ਹੁਣ Punjab ਦੇ ਐਸਸੀ ਕਮਿਸ਼ਨ ਦੇ ਵੱਲੋਂ ਪ੍ਰਤਾਪ ਸਿੰਘ ਬਾਜਵਾ ਨੂੰ ਨੋਟਿਸ ਜਾਰੀ ਕੀਤਾ ਗਿਆ। ਇਲਜ਼ਾਮ ਹੈ ਕਿ ਉਹਨਾਂ ਨੇ ਦਲਿਤ ਭਾਈਚਾਰੇ ਦੇ ਖਿਲਾਫ ਗਲਤ ਸ਼ਬਦਾਵਲੀ ਬੋਲੀ ਹੈ, ਗਲਤ ਸ਼ਬਦਾਂ ਦੀ ਵਰਤੋਂ ਕੀਤੀ ਹੈ, ਦਲਿਤ ਭਾਈਚਾਰੇ ਦਾ ਅਪਮਾਨ ਕੀਤਾ, ਜਿਸ ਕਾਰਨ ਹੁਣ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ। ਗਿਆਰਾਂ ਫਰਵਰੀ ਦੁਪਹਿਰ ਤਿੰਨ ਵਜੇ ਉਹਨਾਂ ਨੂੰ ਪੇਸ਼ ਹੋ ਕੇ ਆਪਣਾ ਪੱਖ ਰੱਖਣ ਲਈ ਕਿਹਾ ਗਿਆ ਅਤੇ ਅੰਮ੍ਰਿਤਸਰ ਦੇ ਦਿਹਾਤੀ ਐਸਐਸਪੀ ਤੋਂ ਜਾਂਚ ਦੀ ਰਿਪੋਰਟ ਦੀ ਮੰਗ ਕੀਤੀ ਹੈ। ਹੋਰ ਇੱਕ ਵਾਰੀ ਤੁਹਾਨੂੰ ਉਹ ਵੀ ਵੀਡੀਓ ਸੁਣਾ ਦਿੰਦੇ ਆ ਜਿਸ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਜੋ ਕੁਝ ਮੰਤਰੀ ਹਰਭਜਨ ਸਿੰਘ ਈਟੀਓ ਨੂੰ ਕਿਹਾ ਸੀ।
ਸਾਰਿਆਂ ਨਾਲੋਂ ਪਹਿਲਾ ਬੰਦਾ ਜਿਹੜਾ ਕਟਹਿਰੇ 'ਚ ਖੜਾ ਕਰਾਂਗੇ, ਉਹ ਭਗਵੰਤ ਮਾਨ ਹੋਏਗਾ। ਜੋ Punjab ਨਾਲ ਲੁੱਟ ਹੋ ਰਹੀ ਹੈ ਤੇ ਭਗਵੰਤ ਤੋਂ ਮਾਨ ਜਿੰਨੇ ਦਿੱਲੀ ਦੇ ਲੁਟੇਰੇ ਨੇ, ਕੇਜਰੀਵਾਲ ਹੋਏ, ਸਿਸੋਦੀਆ ਹੋਏ ਤੇ ਜੈਨ ਹੋਏ, ਤੇ ਪੰਜਵੇਂ ਨੰਬਰ ਤੇ ਆਏਗਾ ਈਟੀਓ ਜਿਹੜਾ ਇੱਥੋਂ ਵਾਲਾ, ਜਿਹੜਾ ਪਹਿਲੇ ਬੈਂਡ ਵਜਾਉਂਦਾ ਰਿਹਾ, ਇਹਦਾ ਬੈਂਡ ਅਸੀਂ ਵਜਾਵਾਂਗੇ। ਜਿੰਨੀ ਭਾਰੀ ਲੁੱਟ, ਸਾਰਿਆਂ ਨਾਲੋਂ ਪਹਿਲਾ ਬੰਦਾ ਜਿਹੜਾ ਕਟਹਿਰੇ 'ਚ ਖੜਾ ਕਰਾਂਗੇ, ਉਹ ਭਗਵੰਤ ਮਾਨ ਹੋਏਗਾ। ਜੋ Punjab ਨਾਲ ਲੁੱਟ ਹੋ ਰਹੀ ਹੈ ਤੇ ਭਗਵੰਤ ਤੋਂ ਮਾਨ ਜਿੰਨੇ ਦਿੱਲੀ ਦੇ ਲੁਟੇਰੇ ਨੇ, ਕੇਜਰੀਵਾਲ ਹੋਏ, ਸਿਸੋਦੀਆ ਹੋਏ ਤੇ ਜੈਨ ਹੋਏ, ਤੇ ਪੰਜਵੇਂ ਨੰਬਰ ਤੇ ਆਏਗਾ ਈਟੀਓ ਜਿਹੜਾ ਇੱਥੋਂ ਵਾਲਾ, ਜਿਹੜਾ ਪਹਿਲੇ ਬੈਂਡ ਵਜਾਉਂਦਾ ਰਿਹਾ, ਇਹਦਾ ਬੈਂਡ ਅਸੀਂ ਵਜਾਵਾਂਗੇ। ਜਿੰਨੀ ਭਾਰੀ ਲੁੱਟ।
ਤਾਂ ਇਹ ਵੀਡੀਓ ਦੇ ਵਿੱਚ ਤੁਸੀਂ ਨੇ ਸੁਣਿਆ ਕਿ ਪ੍ਰਤਾਪ ਸਿੰਘ ਬਾਜਵਾ ਨੇ ਮੰਤਰੀ ਹਰਭਜਨ ਸਿੰਘ ਈਟੀਓ ਨੂੰ ਕਿਹਾ ਕਿ ਬੈਂਡ ਵਜਾ ਦਿਆਂਗੇ, ਪਰ ਹੁਣ ਉਹ Punjab ਦਾ ਬੈਂਡ ਵਜਾ ਰਹੇ ਹਨ। ਉਹਨਾਂ ਨੇ ਮੰਤਰੀ ਹਰਭਜਨ ਸਿੰਘ ਈਟੀਓ ਨੂੰ ਕਿਹਾ ਸੀ ਕਿ ਉਹ Punjab ਦਾ ਬੈਂਡ ਵਜਾਉਣ ਲੱਗੇ ਹੋਏ ਹਨ। ਇਸ ਤੋਂ ਬਾਅਦ Congress ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਵੀ ਸਿੱਧੇ ਤੌਰ ਤੇ ਮੰਤਰੀ ਦੀ ਗਰਦਨ ਮਰੋੜਨ ਦੀ ਗੱਲ ਕੀਤੀ ਸੀ। ਰਾਜਾ ਵੜਿੰਗ ਨੇ ਕਿਹਾ ਸੀ ਕਿ ਇਸ ਵਿੱਚ ਸਿਰਫ ਤਿੰਨ ਮਿੰਟ ਲੱਗਦੇ ਹਨ, ਰਾਹੁਲ ਗਾਂਧੀ ਨੇ ਸਾਨੂੰ ਸਿਖਾਇਆ ਹੈ ਕਿ ਡਰਨਾ ਨਹੀਂ। ਇਸ ਤੇ ਆਪ ਆ ਜਿਹੜੀ ਉਹ ਭੜਕ ਉੱਠੀ। ਮੰਤਰੀ ਹਰਭਜਨ ਸਿੰਘ ਈਟੀਓ ਨੇ ਕਿਹਾ ਕਿ ਜੋ ਲੋਕ ਕਲਚਰ ਦਾ ਕੰਮ ਨਹੀਂ ਕਰ ਸਕਦੇ, ਉਹ Congress ਵਿੱਚ ਵੱਡੇ ਸਿਆਸਤਦਾਨ ਬਣ ਰਹੇ ਹਨ। ਸਾਡੀ ਪਾਰਟੀ ਦੇ ਨੇਤਾ ਨੇ ਜਿਹੜੇ ਉਹ ਲੋਕਾਂ ਦੇ ਦੁਆਰਾ ਚੁਣੇ ਗਏ ਨੇ, ਉਹ ਸਿੱਧੇ ਤੌਰ ਤੇ ਪੈਰਾਸ਼ੂਟ ਰਾਹੀਂ ਨਹੀਂ ਆਏ, ਉਹਨਾਂ ਕੋਲ ਕੋਈ ਨਾ ਕੋਈ ਅਹੁਦਾ ਏ। ਆਪ ਦਾ ਹਰ ਨੇਤਾ, ਹਰ ਆਗੂ, ਹਰ ਵਰਕਰ ਕੋਈ ਨਾ ਕੋਈ ਕਾਰੋਬਾਰ ਜਾਂ ਫਿਰ ਨੌਕਰੀ ਛੱਡ ਕੇ ਇਸ ਫੀਲਡ ਦੇ ਵਿੱਚ ਆਇਆ, ਯਾਨੀ ਕਿ ਸਿਆਸਤ ਦੇ ਵਿੱਚ ਆਇਆ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਹੋਈਆਂ ਤਾਂ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਅਸੀਂ ਪਹਿਲਾਂ ਕੋਈ ਨਾ ਕੋਈ ਕੰਮ ਕਰਦੇ ਸੀ, ਚਾਹੇ ਬੈਂਡ ਵਜਾਉਂਦੇ ਸੀ, ਸਾਡਾ ਉਹ ਕਿੱਤਾ ਸੀ, ਔਰ ਕੋਈ ਵਕੀਲ ਸੀ, ਕੋਈ ਮਾਸਟਰ ਸੀ, ਕੋਈ ਜਰਨਲਿਸਟ ਸੀ, ਤਾਂ ਸਾਰੇ ਅਸੀਂ ਕੰਮਕਾਰ ਛੱਡ ਕੇ ਇਸ ਫੀਲਡ ਦੇ ਵਿੱਚ ਆਏ ਹਾਂ, ਇਸ ਸਿਆਸਤ ਦੇ ਵਿੱਚ ਆਏ ਹਾਂ। ਅਸੀਂ ਪੈਰਾਸ਼ੂਟ ਰਾਹੀਂ ਰਾਤੋਂ ਰਾਤ ਨਹੀਂ ਬਣੇ, ਜਦਕਿ Congress ਦੇ ਵਿੱਚ ਕਈ ਅਜਿਹੇ ਵੱਡੇ ਲੀਡਰ ਨੇ, ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੂੰ ਕਲਚਰ ਦਾ ਨਹੀਂ ਪਤਾ ਔਰ ਉਹ ਵੱਡੇ ਸਿਆਸਤਦਾਨ ਨੇ। ਔਰ ਇਸ ਦੇ ਨਾਲ ਹੀ ਮੰਤਰੀ ਹਰਭਜਨ ਸਿੰਘ ਈਟੀਓ ਹੋਰਾਂ ਨੇ ਪ੍ਰਤਾਪ ਸਿੰਘ ਬਾਜਵਾ ਉੱਤੇ ਇਹ ਵੀ ਤੰਜ ਕਸੇ ਸਨ ਕਿ ਇੰਨੇ ਤਜਰਬੇਕਾਰ ਜਿਹੜੇ ਲੀਡਰ ਨੇ, ਲਗਭਗ ਉਹਨਾਂ ਨੂੰ ਚਾਲੀ ਸਾਲ ਤੋਂ ਵੱਧ ਦਾ ਤਜਰਬਾ ਏ, ਪਰ ਲੇਕਿਨ ਹਾਲੇ ਤੱਕ ਉਹਨਾਂ ਨੂੰ ਕਲਚਰ ਦਾ ਨਹੀਂ ਪਤਾ ਔਰ ਹਾਲੇ ਤੱਕ ਉਹਨਾਂ ਨੂੰ ਇਹ ਨਹੀਂ ਪਤਾ ਕਿ ਲੀਡਰਾਂ ਦੇ ਨਾਲ ਔਰ ਆਮ ਲੋਕਾਂ ਦੇ ਨਾਲ ਕਿੱਦਾਂ ਗੱਲਬਾਤ ਕੀਤੀ ਜਾਂਦੀ ਆ। ਤੋਂ ਇੱਕ ਵਾਰੀ ਫੇਰ ਜ਼ਿਕਰ ਕਰ ਦਈਏ ਕਿ ਹੁਣ ਪ੍ਰਤਾਪ ਸਿੰਘ ਬਾਜਵਾ ਨੇ ਜਿਹੜੇ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ, ਐਸਸੀ ਕਮਿਸ਼ਨ ਦੇ ਵੱਲੋਂ ਇਹ ਨੋਟਿਸ ਜਾਰੀ ਹੋਇਆ ਔਰ ਉਹਨਾਂ ਨੂੰ ਗਿਆਰਾਂ ਫਰਵਰੀ ਵੀਹ ਸੌ ਛੱਬੀ ਨੂੰ ਦੁਪਹਿਰ ਤਿੰਨ ਵਜੇ ਪੇਸ਼ ਹੋਣ ਲਈ ਕਿਹਾ, ਨਿੱਜੀ ਤੌਰ ਤੇ ਪੇਸ਼ ਹੋਣ ਲਈ ਇਹ ਹੁਕਮ ਜਾਰੀ ਕੀਤੇ ਗਏ ਨੇ। ਤਾਂ ਹੁਣ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਆਖਰ ਪ੍ਰਤਾਪ ਸਿੰਘ ਬਾਜਵਾ ਨੇ ਜਿਹੜੇ ਉਹ ਪੇਸ਼ ਹੋ ਕੇ ਆਪਣਾ ਕੋਈ ਪੱਖ ਰੱਖਣਗੇ ਜਾਂ ਫਿਰ ਨਹੀਂ। ਔਰ ਇਸ ਦੇ ਨਾਲ ਹੀ Punjab ਐਸਸੀ ਕਮਿਸ਼ਨ ਨੇ ਇਹ ਵੀ ਜ਼ਿਕਰ ਕੀਤਾ ਕਿ ਜੇਕਰ ਪ੍ਰਤਾਪ ਸਿੰਘ ਬਾਜਵਾ ਇਹਨਾਂ ਹੁਕਮਾਂ ਦੀ ਉਲੰਘਣਾ ਕਰਦੇ ਨੇ ਤਾਂ ਫਿਰ ਉਹਨਾਂ ਦੇ ਉੱਤੇ ਅਦਾਲਤੀ ਕਾਰਵਾਈ ਹੋਵੇਗੀ। ਔਰ ਤੁਹਾਡੀ ਜਾਣਕਾਰੀ ਲਈ ਇਹ ਵੀ ਦੱਸ ਦਈਏ ਕਿ ਇਸ ਤੋਂ ਪਹਿਲਾਂ ਅਜਿਹਾ ਇੱਕ ਨੋਟਿਸ ਜਿਹੜਾ ਹੈਗਾ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਵੀ ਕੀਤਾ ਗਿਆ ਸੀ ਔਰ ਉਹਨਾਂ ਨੇ ਸਰਦਾਰ ਬੂਟਾ ਸਿੰਘ ਦੇ ਖਿਲਾਫ ਗਲਤ ਸ਼ਬਦਾਵਲੀ ਬੋਲੀ ਸੀ, ਇਹ ਇਲਜ਼ਾਮ ਸਨ। ਉਸ ਵੇਲੇ ਉਹਨਾਂ ਨੂੰ ਵੀ ਨੋਟਿਸ ਜਾਰੀ ਕੀਤਾ ਗਿਆ ਸੀ ਔਰ ਇਸ ਤੋਂ ਇਲਾਵਾ ਪੁਲਿਸ ਨੂੰ ਵੀ ਹਦਾਇਤਾਂ ਕੀਤੀਆਂ ਗਈਆਂ ਸਨ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਪਰ ਲੇਕਿਨ ਅੱਜ ਤੱਕ ਨਾ ਤਾਂ ਉਸ ਨੋਟਿਸ ਦਾ ਕੁਝ ਪਤਾ ਲੱਗਿਆ ਔਰ ਨਾ ਹੀ ਜਿਹੜੇ ਕਹਿ ਸਕਦੇ ਹਾਂ ਕਿ ਰਾਜਾ ਵੜਿੰਗ ਨੇ ਨਾ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਸੋ ਉਹ ਵੀ ਮਾਮਲਾ ਜਿਹੜਾ ਕਹਿ ਸਕਦੇ ਹਾਂ ਕਿ ਠੰਡੇ ਬਸਤੇ ਵਿੱਚ ਪਿਆ। ਤਾਂ ਹੁਣ ਦੂਜਾ ਨੋਟਿਸ ਆ ਜਿਹੜਾ Congress ਦੇ ਵੱਡੇ ਲੀਡਰ ਪ੍ਰਤਾਪ ਸਿੰਘ ਬਾਜਵਾ, ਵਿਰੋਧੀ ਧਿਰ ਦੇ ਨੇਤਾ ਨੇ, ਉਹਨਾਂ ਨੂੰ ਸੈਂਡ ਉਹਨਾਂ ਨੂੰ ਭੇਜ ਦਿੱਤਾ ਗਿਆ, ਨੋਟਿਸ ਜਾਰੀ ਕਰ ਦਿੱਤਾ ਗਿਆ। ਤਾਂ ਹੁਣ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਇਸ ਨੋਟਿਸ ਦੇ ਬਾਅਦ ਪ੍ਰਤਾਪ ਸਿੰਘ ਬਾਜਵਾ ਪੇਸ਼ ਹੁੰਦੇ ਨੇ Punjab ਐਸਸੀ ਕਮਿਸ਼ਨ ਦੇ ਕੋਲੇ ਜਾਂ ਫਿਰ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ।